ਅੱਸੀ ਰੁਪਈਆਂ ਦੇ ਵਿੱਚ ਅਸੀਂ ਕਰਵਾ ਲਿਆ ਆਟੋ।
ਹਾਂ,
ਅਲਬਰਟ ਮਿਊਜ਼ੀਅਮ ਜਾਵਾਂਗੇ
ਨਹੀਂ ਨਹੀਂ, ਬਸ ਖੜੀ ਹੈ ਬਸ।
ਤੇ ਬਾਕੀ ਕਈ ਸੌ ਮੰਗੀ ਜਾਂਦੇ, ਕੋਈ ਡੇਢ ਸੌ, ਕੋਈ ਇੱਕ ਸੌ ਅੱਸੀ।
ਉਹ ਤਾਂ ਹੱਥ ਨਾਲ ਕੋਈ ਰਗੜਦੇ ਮਾਸੀ ਨੂੰ ਨਹੀਂ ਰਗੜਦਾ ਨਹੀਂ।
ਓਲਾ ਤੇ ਵੀ ਚੈੱਕ ਕੀਤਾ ਸੀ ਹੁਣ ਤਾਂ ਉਹ ਵੀ ਜਿਹੜਾ ਇੱਕ ਸੌ ਛੇ ਰੁਪਏ ਹੈ।
यहाँ ज़्यादा ही बताते हैं भाई साहब, यहाँ ज़्यादा ही बताएंगे आपको किराया।
ਜ਼ਿਆਦਾ ਬਤਾ ਦੇਣਾ, ਜ਼ਿਆਦਾ ਦੱਸਦੇ ਆ ਤੇ ਬਾਈ ਨੇ ਅੱਸੀ ਰੁਪਈਆਂ 'ਚ ਗੱਲ ਕੀਤੀ ਆਪਣੇ ਨਾਲ।
हाँ, सौ बताएंगे, दो सौ, डेढ़ सौ,
ਯਹਾਂ ਸੇ ਕਿਤਨਾ ਕਿਲੋਮੀਟਰ ਹੈਗਾ? ਡੇਢ ਕਿਲੋਮੀਟਰ ਹੈ,
हाँ डेढ़ सौ किलोमीटर
ਡੇਢ ਕਿਲੋਮੀਟਰ ਹੈਗਾ ਇੱਥੋਂ। ਜਿਹੜਾ ਆਪਾਂ ਤੁਹਾਨੂੰ ਗੇਟ ਵਿਖਾਵਾਂਗੇ ਉਹ ਅੱਠ ਗੇਟ ਬਣੇ ਹੋਏ ਆ, ਮਤਲਬ ਪਿੰਕ ਸਿਟੀ ਦੇ ਬਾਹਰ-ਬਾਹਰ।
ਆ ਤਾਂ ਨਹੀਂ ਕਰਨਾ
ਇਹਦੇ ਅੰਦਰ ਅੰਦਰ ਜਿਹੜਾ ਕੱਲ ਅੰਦਰ ਅੰਦਰ ਜਿਹੜੀ ਪਿੰਕ ਸਿਟੀ ਆ, ਗੇਟਾਂ ਦੇ ਅੰਦਰ ਅੰਦਰ।
अंदर है पिंक सिटी। ये गेट को पार करते पिंक सिटी से बाहर हो जाएंगे।
ਹਾਂ, ਜੇ ਆਪਾਂ ਗੇਟ ਤੋਂ ਬਾਹਰ ਹੋ ਜਾਂਦੇ ਤੇ ਪਿੰਕ ਸਿਟੀ ਤੋਂ ਬਾਹਰ ਹੋ ਜਾਂਦੇ ਆ। ਤੁਹਾਨੂੰ ਆਪਾਂ ਗੇਟ ਵੀ ਵਿਖਾਉਣੇ ਆ। ਉਹ ਜਿਹੜਾ ਸਾਹਮਣੇ ਆ ਉਹ ਹੈਗਾ ਪਿੰਕ ਸਿਟੀ ਨਿਊ ਗੇਟ ਹਨਾ,
वो ਅਲਬਰਟ ਹਾਲ है साਮਨੇ ਦਿਖ ਰਹਾ ਜੋ। हाँ, और ये बापू बाजार।
ਇਹ ਹੈਗਾ ਬਾਪੂ ਬਾਜ਼ਾਰ।
ਫੇਰ ਆਉਨੇ ਆ ਇੱਥੇ।
ਇੱਥੇ ਅਸੀਂ ਫੇਰ ਆਵਾਂਗੇ, ਪਹਿਲਾਂ ਅਸੀਂ ਮਿਊਜ਼ੀਅਮ 'ਚ ਜਾਣਾ। ਉਹ ਸਾਹਮਣੇ ਵਾਲਾ ਮਿਊਜ਼ੀਅਮ ਹੀ ਆ।
ਉਹ ਸਾਹਮਣੇ
हाँ, वो ਅਲਬਰਟ ਹਾਲ।
ਅੱਛਾ ਠੀਕ ਆ। ਆਹ ਮੂਰਤੀ ਜਿਹੜੀ ਸਵਾਈ ਮਾਨ ਸਿੰਘ ਰਾਜੇ ਦੀ ਬਣੀ ਹੋਈ ਆ। ਇਹ ਚੌਂਕ ਬਣਿਆ ਹੋਇਆ ਸਵਾਈ ਮਾਨ ਸਿੰਘ, ਤੇ ਸਾਹਮਣੇ ਆ ਗਿਆ ਮਿਊਜ਼ੀਅਮ। ਤੇ ਇਧਰਲੇ ਪਾਸੇ ਹੈਗੀ ਆ ਐਂਟਰੀ, ਤੇ ਆਪਾਂ ਟਿਕਟ ਕਰਾ ਕੇ ਫਿਰ ਅੰਦਰ ਜਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਇਹਦੀ ਟਿਕਟ ਕੀ ਆ, ਟਿਕਟ ਪ੍ਰਾਈਸ ਕੀ ਆ। ਆ ਜਾਓ। ਇੱਥੇ ਬਣੀ ਹੋਈ ਆ ਪਾਰਕਿੰਗ, ਗੱਡੀਆਂ ਮੋਟਰਸਾਈਕਲ ਪਾਰਕਿੰਗ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ। ਇੱਧਰ ਹੈਗਾ ਟਿਕਟ ਕਾਊਂਟਰ। ਇੱਥੇ ਜਿਹੜਾ ਭੀੜ ਭੜੱਕਾ ਇੰਨਾ ਹੈ ਨਹੀਂਗਾ, ਘੱਟ ਆ। ਤਿੰਨ ਟਿਕਟ ਭਈਆ, ਟਿਕਟ ਲਈ ਆ ਕਟਾ ਆਪਾਂ ਤੇ ਇੱਕ ਸੌ ਛਪੰਜਾ ਰੁਪਏ ਇਹਦੇ ਟਿਕਟ ਦੇ ਲੱਗੇ ਆ।
ਹੋਵਾ
ਤੇ ਇੱਧਰ ਦੀ ਹੈਗੀ ਐਂਟਰੀ, ਇੱਧਰਲੇ ਪਾਸੇ ਗੇਟ ਬਣਿਆ ਹੋਇਆ, ਵੈਸੇ ਇਹ ਬੰਦ ਕੀਤਾ ਹੋਇਆ ਵਾ। ਨਾਲ ਹੀ ਇਹਦੇ ਜਿਹੜਾ ਰੋਡ ਜਾਂਦਾ।
ਕਿ ਉਹ ਇੱਧਰ ਹੀ ਆ।
ਆਹ ਗੇਟ ਵੀ ਬੰਦ ਆ ਤੇ ਸਾਹਮਣੇ ਗੇਟ ਤੋਂ ਆਪਾਂ ਕਰਨੀ ਆ ਐਂਟਰੀ। ਇੱਧਰਲੇ ਪਾਸੇ ਦੀ ਆਪਾਂ ਜਾਵਾਂਗੇ ਅੰਦਰ। ਹੁਣ ਇੱਥੋਂ ਟਿਕਟ ਚੈੱਕ ਕਰਵਾ ਲਈ ਆ।
ਆ ਜਿੰਨੀਆਂ ਵੀ ਤਸਵੀਰਾਂ ਲਾਈਆਂ ਗਈਆਂ ਬਣਾ ਕੇ ਇਸ ਹਾਲ ਦੇ ਵਿੱਚ, ਜਦੋਂ ਆਪਾਂ ਐਂਟਰੀ ਕਰਦੇ ਹਾਂ ਸਾਹਮਣੇ ਤੁਹਾਨੂੰ ਦਿਖ ਜਾਣਗੀਆਂ। ਅਤੇ ਇਹ ਜਿੰਨੇ ਵੀ ਜੈਪੁਰ ਸ਼ਹਿਰ 'ਤੇ ਜਿੰਨਾ ਵੀ ਰਾਜਿਆਂ ਨੇ ਜਿਹੜਾ ਆਪਣਾ ਰਾਜ ਕੀਤਾ, ਜੈਪੁਰ ਸ਼ਹਿਰ 'ਤੇ ਰਾਜ ਕੀਤਾ, ਮਹਾਰਾਜਿਆਂ ਦੇ ਜਿਹੜੇ ਉਹਨਾਂ ਵੰਸ਼ ਦੇ ਵਿੱਚੋਂ ਉਹਨਾਂ ਦੇ ਰਾਜੇ ਮਹਾਰਾਜੇ ਜੋ ਵੀ ਸੀਗੇ, ਉਹਨਾਂ ਦੀਆਂ ਜਿਹੜੀਆਂ ਲਾਈਨਵਾਰ ਤਸਵੀਰਾਂ ਇੱਥੇ ਲਾਈਆਂ ਗਈਆਂ। ਉਹਨਾਂ ਦੀ ਜਿਹੜੀ ਡਿਟੇਲ ਦੱਸੀ ਹੋਈ ਆ, ਕਿੰਨੇ ਤੋਂ ਕਿੰਨੇ ਸੰਨ ਤੱਕ ਉਹਨਾਂ ਨੇ ਰਾਜ ਕੀਤਾ, ਜਿਹੜੇ ਕਿਹੜੇ ਰਾਜੇ ਨੇ ਰਾਜ ਕੀਤਾ, ਉਹਨਾਂ ਦੇ ਜਿਹੜੇ ਨਾਮ ਡਿਟੇਲ ਸਾਰੀ ਇਸ ਜਿਹੜਾ ਇੱਥੇ ਲਿਖੀ ਹੋਈ ਆ।
ਆਹ ਹੈਗੀਆਂ ਜਿਹੜੀਆਂ ਤਿੰਨ ਸੌ ਸਾਲ ਪੁਰਾਣੀਆਂ ਜਿਹੜੀਆਂ ਚਾਦਰਾਂ ਜਾਂ ਮੰਨ ਲਓ ਗਲੀਚੇ ਕਹਿ ਦਿੰਦੇ ਹਨਾ, ਤੇ ਜਦੋਂ ਦਰਬਾਰ ਸੱਜਦਾ ਸੀ ਤੇ ਉਦੋਂ ਇਹ ਉਸ ਟਾਈਮ ਇਹ ਜਿਹੜੀਆਂ ਵਿਛਾਈ ਕਰਦੇ ਹੁੰਦੇ ਸੀ ਇਹਨਾਂ ਦੀ, ਤੇ ਸੀਸਿਆਂ ਦੇ ਵਿੱਚ ਇਹ ਜੜ ਕੇ ਰੱਖੀਆਂ ਹੋਈਆਂ। ਤੇ ਇਹ ਜਿਹੜਾ ਪਿਆਨੋ ਆ, ਇਹ ਸਤਾਰਵੀਂ ਸਦੀ ਦਾ ਵਾ ਤੇ ਇਹ ਵੀ ਇੱਥੇ ਜਿਹੜਾ ਪਿਆ ਵਾ। ਤੇ ਉਹ ਜਿਵੇਂ ਜਿਵੇਂ ਰਾਜੇ ਮਹਾਰਾਜੇ ਤੁਰੇ ਜਾਂਦੇ ਸੀਗੇ ਤੇ ਉਹਨਾਂ ਮੂਹਰੇ ਵਿਛਾਈ ਕੀਤੀ ਜਾਂਦੀ ਸੀ। ਤੇ ਇਹ ਉਹੀ ਮੈਟ ਜਿਹੜੇ ਇੱਥੇ ਹਜੇ ਵੀ ਜਿਹੜੇ ਸਾਂਭ ਕੇ ਰੱਖੇ ਤਿੰਨ ਤਿੰਨ ਸੌ ਸਾਲ ਪੁਰਾਣੇ ਆ। ਆ ਮਹਾਭਾਰਤ ਦੇ ਵਿੱਚ ਜਦੋਂ ਦ੍ਰੋਪਦੀ ਦੇ ਮੰਨ ਲਾ ਕੱਪੜੇ ਲਾਹੁੰਦੇ ਸੀਗੇ ਜਿਹੜਾ, ਉਦੋਂ ਉਹ ਸੀਨ ਇੱਥੇ ਦਿਖਾਇਆ ਗਿਆ ਚਿੱਤਰ ਦੇ ਵਿੱਚ। ਇਹ ਵੀ ਜਿਹੜਾ ਯੁਧਿਸ਼ਠਰ ਦਾ ਘੋੜਾ ਸੀਗਾ ਜਿਹੜਾ ਉਹ ਫੜਿਆ ਗਿਆ ਸੀਗਾ ਤੇ ਬਾਅਦ ਦੇ ਵਿੱਚ ਜਿਹੜਾ ਉਹਨਾਂ ਨੇ ਫੇਰ ਛਡਾ ਲਿਆ ਸੀਗਾ। ਉਹ ਸਾਹਮਣੇ ਘੋੜਾ ਵਾ ਤੇ ਕੌਰਵ ਪਾਂਡਵ ਜਿਹੜਾ ਮਹਾਭਾਰਤ ਵੇਲੇ ਦੀ ਇਹ ਜਿਹੜੀ ਇਹ ਵੀ ਤਸਵੀਰ ਆ। ਆ ਰਾਜੇ ਮਹਾਰਾਜਿਆਂ ਦੇ ਟਾਈਮ ਦੀਆਂ ਜਿਹੜੇ ਵੀ ਬਰਤਨ ਹੁੰਦੇ ਸੀਗੇ ਉਹ ਇੱਥੇ ਰੱਖੇ ਹੋਏ, ਜਿਵੇਂ ਆਪਣੇ ਰਸੋਈ ਵਾਲੇ ਭਾਂਡੇ ਹੁੰਦੇ ਆ ਨਾ।
ਆ ਇਹਨਾਂ ਦੇ ਨਾਮ ਲਿਖੇ ਹੋਏ ਆ।
ਇਹ ਇੰਗਲੈਂਡ ਦੇ ਬਣੇ ਹੋਏ ਆ ਸਾਰੇ, ਇੱਥੇ ਇਹਨਾਂ ਦੇ ਨਾਮ ਲਿਖੇ ਹੋਏ ਆ।
ਆ ਜਿਹੜੀ ਬੁੱਧ ਦੀ ਮੂਰਤੀ ਬਣੀ ਹੋਈ ਤੇ ਇਹਦੇ ਆਸੇ-ਪਾਸੇ ਜਿੰਨੇ ਵੀ ਦੇਵੀ ਦੇਵਤੇ ਆ, ਉਹਨਾਂ ਦੀਆਂ ਜਿਹੜੀਆਂ ਮੂਰਤੀਆਂ ਜਿਹੜੀਆਂ ਆਸੇ-ਪਾਸੇ ਬਣਾਈਆਂ ਹੋਈਆਂ।
ਆ ਜਿੰਨੀਆਂ ਵੀ ਮੂਰਤੀਆਂ ਬਣਾਈਆਂ ਹੋਈਆਂ ਇਹ ਦਸਵੀਂ ਗਿਆਰ੍ਹਵੀਂ ਸਦੀ ਦੀਆਂ। ਇਹ ਜਿਹੜੀ ਚੌਥੀ ਸਦੀ ਦੇ ਵਿੱਚ ਮਿਲੀ ਸੀ ਇਹ ਬਨਾਰਸ ਤੋਂ, ਹਨਾ, ਸੁੰਦਰੀ ਦੇਵੀ ਇਹਨੂੰ ਬੋਲਦੇ ਆ। ਇਹ ਸਾਰੀਆਂ ਮੂਰਤੀਆਂ ਇੱਥੇ ਪੁਰਾਣੇ ਟਾਈਮ ਦੀਆਂ, ਅੱਠਵੀਂ, ਚੌਥੀ, ਪੰਜਵੀਂ, ਤੇ ਇਹ ਅੱਡ ਅੱਡ ਜਗ੍ਹਾ ਤੋਂ ਮਿਲੀਆਂ ਹੋਈਆਂ। ਆ ਵੀ ਜਿਹੜੀ ਬੁੱਧ ਦੀ ਚੌਥੀ ਸਦੀ ਦੀ ਜਿਹੜੀ ਇਹ ਮੂਰਤੀ ਆ। ਆ ਵੀ ਜਿਹੜੀਆਂ ਰਾਜੇ ਮਹਾਰਾਜਾ ਦੀਆਂ ਜਿਹੜੀਆਂ ਜਿੰਨੀਆਂ ਵੀ ਕਿਰਪਾਨਾਂ ਸੀ, ਜੋ ਲੜਨ ਵਾਲੇ ਸ਼ਾਸਤਰ ਸੀ, ਉਹਨਾਂ ਦਾ ਜਿਹੜਾ ਵੇਰਵਾ ਦਿੱਤਾ ਹੋਇਆ, ਤਲਵਾਰ ਨਾਲ ਤੀਰ ਪਏ ਆ, ਨਾਲੇ ਤੀਰ ਕਮਾਨ ਆ ਪੁਰਾਣੇ ਟਾਈਮ ਦੇ ਜੋ ਵਰਤੇ ਜਾਂਦੇ ਸੀ ਲੜਾਈ ਵੇਲੇ, ਜਦੋਂ ਯੁੱਧ ਹੁੰਦੇ ਸੀਗੇ ਪੁਰਾਣੇ ਟਾਈਮ 'ਚ, ਜਦੋਂ ਤਿਆਰ ਹੁੰਦੇ ਸੀ ਰਾਜੇ ਮਹਾਰਾਜਾ ਦੇ ਸਿਪਾਹੀ, ਤੇ ਉਹ ਆਹ ਆਹ ਚੀਜ਼ ਹੁੰਦੀ ਸੀ ਲੋਹੇ ਨਾਲ, ਹਾਂ ਲੋਹੇ ਦੀ ਜਾਲੀ ਆ, ਮਤਲਬ ਇਹਨਾਂ ਵਿੱਚ ਤੀਰ ਵੀ ਨਹੀਂ ਲੰਘਦੇ ਸੀ, ਕਿਸੇ ਪਾਸੋਂ ਵਾਰ ਨਹੀਂ ਹੁੰਦਾ ਸੀਗਾ।
ਹੈਲਮਟ ਵੀ ਚੈਨ ਉਹਦਾ ਬਣਿਆ ਹੋਇਆ ਨਾ ਲੋਹੇ ਦਾ, ਲੋਹੇ ਦਾ, ਲੋਹੇ ਦੀ ਜਾਲੀ ਆ ਇਹ।
ਆਹ ਥਾਲੀ ਆ ਰਾਜੇ ਦੀ, ਉਹ ਰਾਜੇ ਦੀ ਵਿੱਚ ਮੂਰਤੀ ਬਣੀ, ਇਹਦੇ ਵਿੱਚ ਰਾਜਾ ਕਿਸੇ ਟਾਈਮ ਰੋਟੀ ਪਾਣੀ ਖਾਂਦਾ ਹੁੰਦਾ ਸੀਗਾ।
ਸੇ ਸਰਜੀਤ ਢਾਲ
ਆ ਜਿੰਨੇ ਵੀ ਮਹਾਭਾਰਤ ਦੇ ਵਿੱਚ ਜੋ ਹੋਈਆਂ ਸੀ ਵਾਰਦਾਤਾਂ, ਉਹਨਾਂ ਦੇ ਦ੍ਰਿਸ਼ ਬਣਾਏ ਹੋਏ ਆ।
ਬਣਾ ਕੇ ਉਹਦੀ ਢਾਲ ਜੋ ਆਉਂਦੇ ਸੀਗੇ ਰਾਜੇ।
ਆ ਜਿਹੜੀਆਂ ਰਾਜਿਆਂ ਦੀਆਂ ਮਹਾਰਾਜਿਆਂ ਦੀਆਂ ਪੁਸ਼ਾਕਾਂ ਸੀਗੀਆਂ, ਤੇ ਆ ਜਿਵੇਂ ਸ਼ਾਲ ਹੋ ਗਏ ਰਾਣੀਆਂ ਦੇ, ਇੱਧਰ ਵੀ ਨਿੱਕੇ ਨਿੱਕੇ ਬੱਚਿਆਂ ਦੇ ਜਾਂ ਰਾਣੀਆਂ ਦੇ ਸ਼ਾਲ ਸੀਗੇ, ਉਹ ਸਾਰੇ ਇੱਥੇ ਬਣਾਏ ਹੋਏ ਆ। ਜਿਵੇਂ ਆ ਜਿਹੜੀ ਰਾਜੇ ਮਹਾਰਾਜਿਆਂ ਵੇਲੇ ਟਾਈਮ 'ਚ ਜਿਹੜੀ ਉਹਨਾਂ ਦੀ ਨੌਕਰ ਰਾਣੀ ਸੀ ਜਾਂ ਉਹ ਕੰਮ ਕਰਦੀਆਂ ਸੀ, ਗੋਲੀ ਸੀ, ਉਹਨਾਂ ਦੀ ਇਹ ਪੁਸ਼ਾਕ ਆ। ਜਿੰਨੀਆਂ ਵੀ ਰਾਜਸਥਾਨ ਦੀਆਂ ਪਗੜੀਆਂ ਜੋ ਜੋ ਰਾਜਸਥਾਨ ਦੇ ਵਿੱਚ ਬੰਨ੍ਹਦੇ ਆ, ਉਹਨਾਂ ਦੇ ਸਾਰੇ ਇਹ ਸਟਾਈਲ ਆ, ਕਿਸ ਤਰ੍ਹਾਂ ਦੀਆਂ ਪਗੜੀ ਇਹ ਬੰਨ੍ਹਦੇ ਰਾਜਸਥਾਨ ਦੇ ਵਿੱਚ, ਜਿਹੜੀਆਂ ਅੱਜ ਕੀ ਅੱਜ ਵੀ ਆਮ ਕਾਲੇ ਚੱਲਦੀਆਂ ਹੀ ਆ ਵੈਸੇ ਤਾਂ, ਪਰ ਰਾਜੇ ਮਹਾਰਾਜਾ ਦੇ ਟਾਈਮ 'ਚ ਜੋ ਬੰਨ੍ਹਦੇ ਸੀਗੇ।
ਆ ਵੀ ਜਿਹੜੇ ਮਹਾਰਾਣੀਆਂ ਦੇ ਜਿੰਨੇ ਵੀ ਕੈਬਨ ਸੀ, ਸੰਦੂਕ ਸੀਗੇ ਜਾਂ ਜਾਂ ਟੇਬਲ ਸੀਗੇ।
ਆਹ ਅਲਮਾਰੀ ਪੁਰਾਣੀ।
ਆ ਮੇਜ਼ ਆ, ਆ ਪੁਰਾਣੀ ਅਲਮਾਰੀ ਆ ਤੇ ਲੱਕੜ ਦੀ ਅਲਮਾਰੀ। ਹਾਂ, ਇਹ ਵੀ ਜਿਹੜੀਆਂ ਇੱਥੇ ਪਈਆਂ ਹੋਈਆਂ ਆ। ਜਿੰਨੇ ਰਾਜੇ ਮਹਾਰਾਜੇ ਜਾਂ ਰਾਣੀਆਂ ਪੈਸਾ ਰੱਖਦੀਆਂ ਸੀਗੀਆਂ, ਆਪਦਾ ਸੰਦੂਕ ਜੋ ਉਹਨਾਂ ਦਾ ਹੁੰਦਾ ਸੀਗਾ, ਤੇ ਉਹ ਜਿਹੜੇ ਇੱਥੇ ਪਏ ਆ। ਆਹ ਚਮਚੇ ਹੋ ਗਏ, ਇਹ ਵੀ ਜਿਹੜੇ ਪੁਰਾਣੇ ਆ। ਆਹ ਜਿਹੜੇ ਫੋਟੋ ਫਰੇਮ ਆ, ਰਾਜੇ ਵੀ ਮਹਾਰਾਜੇ ਜਿਹੜੇ ਫੋਟੋਆਂ ਲਾਉਂਦੇ ਸੀ, ਤੇ ਆ ਜਾਂ ਜੋ ਚੱਪਲਾਂ ਪਾਉਂਦੇ ਸੀਗੀਆਂ, ਖੜਾਵੇ ਕਹਿ ਦਿੰਦੇ ਇਹਨਾਂ ਨੂੰ, ਖੜਾਵਾਂ, ਤੇ ਉਹ ਵੀ ਇੱਥੇ ਪਾਉਂਦੇ ਸੀਗੇ, ਉਹ ਰੱਖੀਆਂ ਹੋਈਆਂ। ਤੇ ਆ ਵੀ ਰਾਜੇ ਮਹਾਰਾਜਾ ਵੇਲਿਆਂ ਦਾ ਜਿਹੜਾ ਪੁਰਾਣਾ ਗੇਟ ਆ, ਇਹਦੀ ਕਢਾਈ ਕਿੰਨੀ ਸੋਹਣੀ ਕੀਤੀ ਹੋਈ ਹੈ। ਇਹ ਵੀ ਜਿਹੜੇ ਇੱਥੇ ਸ਼ੀਸ਼ੇ ਦੇ ਵਿੱਚ ਜੜ ਕੇ ਰੱਖਿਆ ਹੋਇਆ ਵਾ, ਲੱਗਾ ਹੋਇਆ ਗੇਟ ਇਹ। ਆਹ ਰਾਣੀਆਂ ਦੇ ਜਿਹੜੇ ਗਹਿਣੇ ਗੱਟੇ ਹੁੰਦੇ ਸੀ ਜੋ ਪਾਉਂਦੀਆਂ ਸੀ ਉਸ ਟਾਈਮ ਦੀਆਂ, ਵੰਗਾਂ ਹੋ ਗਈਆਂ, ਛਾਪਾਂ, ਛੱਲੇ, ਕਾਂਟੇ ਆਹ ਪਾਉਂਦੇ ਹੁੰਦੇ ਸੀ, ਝਾਂਜਰਾਂ ਇਸ ਤਰ੍ਹਾਂ ਦੀਆਂ ਇਹ ਝਾਂਜਰਾਂ ਹੁੰਦੀਆਂ ਸੀਗੀਆਂ ਜਿਹੜੀਆਂ ਰਾਣੀਆਂ ਪਾਉਂਦੀਆਂ ਸੀਗੀਆਂ। ਤੇ ਆਹ ਜੋ ਰਾਜੇ ਪਾਉਂਦੇ ਸੀ ਜਾਂ ਉਹਨਾਂ ਕੋਲੇ ਹੱਥ 'ਚ ਖੂੰਡੀਆਂ ਫੜੀਆਂ ਹੁੰਦੀਆਂ ਸੀ, ਜੋ ਉਹਨਾਂ ਦਾ ਸਮਾਨ ਟੌਰ ਵਾਸਤੇ ਜਾਂ ਵੈਸੇ ਰੱਖੇ ਦੇ ਹੁੰਦੇ ਸੀਗੇ, ਉਹ ਚੀਜ਼ਾਂ ਇਹ ਇਹ ਹਜੇ ਵੀ ਇੱਥੇ ਸਾਂਭ ਕੇ ਰੱਖੇ ਹੋਏ ਆ। ਪੁਰਾਣੀਆਂ ਢੋਲਕੀਆਂ, ਢੋਲ ਹੋ ਗਏ, ਢੋਲਕ, ਤਬਲਾ ਜੋੜੀ ਤੇ ਅਲਗੋਜਾ, ਪਲੇਟ ਤਰੰਗ।
ਇਹ ਮਿਊਜ਼ੀਅਮ ਦੇ ਵਿੱਚ ਇੱਕ ਜਿਹੜੀ ਚੌਵੀ ਸੌ ਸਾਲ ਪੁਰਾਣੀ ਇੱਕ Mami ਜਿਹੜੀ ਪਈ ਹੋਈ ਆ। ਇਹ ਮਿਸਰ ਦੀ ਕਿਸੇ ਇੱਕ ਔਰਤ ਦੀ ਜਿਹੜੀ ਇਹ Mami ਆ, ਤੇ ਜਿਹੜੇ ਦਸਤਾਵੇਜ਼ਾਂ ਦੇ ਮੁਤਾਬਕ ਜਿਹੜੇ ਅਲਬਰਟ ਮਿਊਜ਼ੀਅਮ ਦੇ ਪਏ ਵਿੱਚ, ਉਹਦੇ ਮੁਤਾਬਕ ਇਹ ਚੌਵੀ ਸੌ ਸਾਲ ਪੁਰਾਣੀ ਹੈ। ਤੇ ਇਹਦਾ ਜਿਹੜਾ ਐਕਸਰੇ ਵੀ ਕੀਤਾ ਗਿਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਤੇ ਇੱਕ ਮਹਿਲਾ ਦੀ ਆ ਜਿਹੜੀ ਇੱਕ ਪੁਜਾਰੀਆਂ ਦੇ ਪਰਿਵਾਰ ਦੇ ਵਿੱਚੋਂ ਸੀ, ਮਿਸਰ ਪੁਜਾ ਪੁਜਾਰੀਆਂ ਦੇ ਪਰਿਵਾਰ ਦੇ ਵਿੱਚੋਂ ਇੱਕ ਮਹਿਲਾ ਸੀ, ਉਹਦੀ ਜਿਹੜੀ Mami ਇਹ ਵੀ ਇੱਥੇ ਪਈ ਹੋਈ ਆ ਮਿਊਜ਼ੀਅਮ ਦੇ ਵਿੱਚ।
ਹਾਂ, ਇਹ ਜਿ- ਜਿੰਨੇ ਵੀ ਆਸਣ ਕਰਦੇ ਸੀਗੇ, ਯੋਗਾ ਕਰਦੇ ਸੀਗੇ, ਇਹ ਉਹ ਆ। ਪੁਰਾਣੇ ਟਾਈਮ 'ਚ ਰਾਜੇ ਮਹਾਰਾਜੇ ਜਿਹੜੇ ਯੋਗਾ ਕਰਦੇ ਹੁੰਦੇ ਸੀਗੇ ਐਵੇਂ। ਇੱਧਰਲੇ ਪਾਸੇ ਦੀ ਹੈਗਾ ਰਸਤਾ ਬਾਹਰ ਨਿਕਲਣ ਦਾ। ਤੇ ਹੁਣ ਅਸੀਂ ਚੱਲੇ ਆਂ ਬਾਹਰ, ਤੇ ਇੱਥੇ ਆਪਣੇ ਵਲੋਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।